ਨਵਾਂਸ਼ਹਿਰ ਦੇ ਕੋਠੀ ਰੋਡ ਜਲੇਬੀਆਂ ਵਾਲੇ ਚੌਂਕ 'ਚ ਗਿਰ ਗਈ ਬਿਲਡਿੰਗ, ਹੋਇਆ ਭਾਰੀ ਨੁਕਸਾਨ, ਜਾਨੀ ਨੁਕਸਾਨ ਤੋਂ ਰਿਹਾ ਬੱਚਾਅ। ਇਸ ਮੌਕੇ ਤੇ ਖੜੇ ਮੌਜੂਦ ਲੋਕਾਂ ਨੇ ਦੱਸਿਆ ਹੈ ਕਿ ਇਸ ਦੁਕਾਨ ਦੀ ਕਾਫੀ ਸਮੇਂ ਤੋਂ ਰਿਪੇਅਰ ਹੋਣੇ ਵਾਲੀ ਸੀ ਅਤੇ ਅੱਜ ਅਚਾਨਕ ਗਿਰ ਗਈ ਤੇ ਕਾਫੀ ਨੁਕਸਾਨ ਹੋਇਆ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ।
ਰਿਪੇਅਰ ਕਰੀਏ, ਮੁਰੰਮਤ ਕੇ ਢਾਈਏ। ਜਦ ਆਏ ਤਾਂ ਉਹਨੇ ਸਾਨੂੰ ਕੰਮ ਨਹੀਂ ਕਰਨ ਦਿੱਤਾ ਬਿਲਕੁਲ ਵੀ।
ਕਿਹਨੇ?
ਆਹ ਤਾਂ ਮੂਲ ਰਾਜ ਨੇ ਸਟੇ ਲੈ ਲਿਆ ਜਾ ਕੇ।
ਅੱਛਾ ਜੀ, ਤੁਹਾਡਾ ਕੀ ਨਾਮ ਹੈ ਜੀ?
ਰਛਪਾਲ ਸਿੰਘ ਜੀ।
ਰਛਪਾਲ ਸਿੰਘ ਜੀ, ਕਿਹੜਾ ਪਿੰਡ ਆਪਣਾ?
ਜੱਬੋਵਾਲ ਜੀ।
ਇਹ ਦੁਕਾਨਾਂ ਤੁਹਾਡੀਆਂ ਇਹ?
ਮੇਰੇ ਕੋਲ ਪਾਵਰ ਅਟਾਰਨੀ ਹੈ ਜੀ।
ਪਾਵਰ ਆਫ ਅਟਾਰਨੀ, ਅੱਛਾ ਅੱਛਾ ਅੱਛਾ। ਮਤਲਬ ਇਹਨਾਂ ਦਾ ਕੇਸ ਚੱਲ ਰਿਹਾ ਤੁਹਾਡਾ?
ਹਾਂਜੀ, ਉਹਨੇ ਸਟੇ ਲਿਆ ਆ।
ਅੱਛਾ, ਇਹਨਾਂ ਨੇ ਸਟੇ ਲੈ ਲਿਆ।
ਉਹਨੇ ਸਟੇ ਲੈ ਕੇ ਇਹ ਕਿਹਾ ਕਿ ਅਸੀਂ ਦੁਕਾਨ ਇਹ ਕੰਟੀਨਿਊ ਕਰ ਰਹੇ ਹਾਂ।
ਅੱਛਾ ਜੀ।
ਲਗਾਤਾਰ।
ਅੱਛਾ ਜੀ।
ਜਦ ਕਿ ਦੁਕਾਨ ਇਹ 20-25 ਸਾਲ ਤੋਂ ਬੰਦ ਪਈ ਆ।
ਅੱਛਾ ਜੀ।
ਦੁਕਾਨ ਦੀ ਖਸਤਾ ਹਾਲਤ ਆ, ਨਾ ਅਸੀਂ ਕਿਰਾਇਆ ਲੈਂਦੇ ਕਿਸੇ ਕੋਲੋਂ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਕਮੇਟੀ ਨੂੰ ਮਤਲਬ ਲਿਖ ਕੇ ਦਿੱਤੇ ਆ ਪਹਿਲਾਂ ਹੀ?
ਅਸੀਂ ਪੁਲਿਸ ਕੰਪਲੇਂਟ ਕੀਤੀ ਸੀ ਅਸੀਂ।
ਅੱਛਾ ਜੀ, ਉਹਦੇ ਕੰਪਲੇਂਟ ਵਿੱਚ ਕੀ ਲਿਖਿਆ ਤੁਸੀਂ?
ਵੀ ਦੁਕਾਨਾਂ ਇਹ ਸਾਡੀਆਂ ਖਰਾਬ ਆ, ਇਹ ਢਹਿਣ ਵਾਲੀਆਂ ਆ।
ਅੱਛਾ ਜੀ।
ਅਸੀਂ ਮੁਰੰਮਤ ਵਗੈਰਾ, ਰਿਪੇਅਰ ਵਗੈਰਾ ਕਰਨੀ ਆ।
ਠੀਕ ਹੈ ਜੀ।
ਪਰ ਸਾਨੂੰ ਨਹੀਂ ਕਰਨ ਦਿੱਤੀ, ਉਹਨੇ ਜਾ ਕੇ ਸਟੇ ਲੈ ਲਿਆ ਕੋਰਟ ਵਿੱਚ ਜਾ ਕੇ।
ਮੂਲ ਰਾਜ ਤੇ ਗੁਪਤੇ ਨੇ ਦੋਨਾਂ ਨੇ ਲਿੱਤਾ।
ਹੁਣ ਤੁਸੀਂ ਕੀ ਕਰੋਗੇ ਜੀ ਫਿਰ ਹੁਣ?
ਹਾਂਜੀ।
ਹੁਣ?
ਹੁਣ ਦੁਕਾਨਾਂ ਢਵਾਵਾਂਗੇ ਜਾਂ ਮੈਂ ਡੀਸੀ ਸਾਹਿਬ ਕੋਲ ਜਾਊਂਗਾ ਮੈਂ ਜੀ।
ਠੀਕ।
ਡਿੱਗਣ ਵਾਲਾ ਹੀ ਸੀਗਾ।
ਉੱਪਰ ਚੜੇ ਸੀਗੇ ਕੋਈ ਦੁਕਾਨ ਤੇ?
ਉੱਪਰ, ਹਾਂਜੀ, ਉੱਪਰ ਪਰਲਾ ਦਾ।
ਅੱਛਾ ਜੀ।
ਉਹਨਾਂ ਨੂੰ ਵੀ ਥੱਲੇ ਲੈ ਆਂਦਾ, ਬਚਾਅ ਹੋ ਗਿਆ।
ਕੋਈ ਨੁਕਸਾਨ ਵਗੈਰਾ?
ਨੁਕਸਾਨ ਤਾਂ ਮਾਲ ਦਾ ਹੀ ਹੋਇਆ।
ਅੱਛਾ ਜੀ।
ਹਾਂਜੀ।
ਉੱਦਾਂ ਜਾਨੀ ਨੁਕਸਾਨ ਨਹੀਂ ਹੋਇਆ?
ਜਾਨੀ ਨੁਕਸਾਨ।
ਨਗਰ ਕੌਂਸਲ ਦੀ ਮੀਟਿੰਗ ਦੇ ਵਿੱਚ ਕਦੇ ਉਠਾਇਆ ਜਾਂ ਉਠਾਓਗੇ ਇਸ ਸੰਬੰਧੀ?
ਕੁਝ ਬਿਲਡਿੰਗਾਂ ਹੈ, ਕੁਝ ਤੁਹਾਡੀ ਨੌਲੇਜ ਵੀ ਹੈ, ਸ਼ਹਿਰ ਵਾਸੀਆਂ ਦੀ ਨੌਲੇਜ ਵੀ ਹੈ, ਦੱਸੋ। ਜਿਹੜਾ ਇਹੋ ਜਿਹਾ ਕੋਈ ਤੁਹਾਨੂੰ ਮਸਲਾ ਨਜ਼ਰ ਆਉਂਦਾ ਪਿਆ ਵੀ ਇਹ ਬਿਲਡਿੰਗ ਡਿੱਗਣ ਵਾਲੀ ਹੈ, ਅਸੀਂ ਉਹਦੇ 'ਚ ਜ਼ਰੂਰ ਹੈਲਪ ਕਰਾਂਗੇ।
ਨਹੀਂ, ਜਦੋਂ ਤੁਸੀਂ ਮੀਟਿੰਗ ਦੇ ਵਿੱਚ ਕਦੇ ਏਜੰਡਾ ਕਿਤੇ ਉਠਾਇਆ ਕਦੇ ਅੱਜ ਤੱਕ?
ਨਹੀਂ, ਇੱਦਾਂ ਦੀ ਨੌਬਤ ਨਹੀਂ ਹੈ। ਮੇਰੇ ਹਿਸਾਬ
ਤੁਹਾਡੇ ਗੁਆਂਢ ਦੇ ਵਿੱਚ ਸੀਗੀ ਇਹ?
ਹਾਂਜੀ।
ਆ ਤੁਹਾਡੇ ਗੁਆਂਢ ਦੇ ਵਿੱਚ ਦੁਕਾਨ?
ਨਹੀਂ ਪਤਾ ਲੱਗਦਾ ਜੀ। ਅੱਛਾ ਜੀ। ਇਹ ਚੀਜ਼ ਦਾ ਨਹੀਂ ਪਤਾ ਸੀ, ਅਸੀਂ ਤਾਂ ਰੋਜ਼ ਦੇਖਦੇ ਹਾਂ, ਕੰਧਾਂ ਹੀ ਬਹੁਤ ਚੌੜੀਆਂ, ਇਹਦੀ ਉਮੀਦ ਸੰਭਾਵਨਾ ਹੈ ਹੀ ਨਹੀਂ ਸੀ। ਚਲੋ ਹੋ ਗਿਆ, ਅੱਗੇ ਤੋਂ ਧਿਆਨ ਰੱਖਾਂਗੇ ਤੁਹਾਡੇ।
ਜਿਹੜੀਆਂ ਅਨਸੇਫ ਬਿਲਡਿੰਗਾਂ ਦੇ ਮਾਲਕ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਜਿਹੜੇ ਅਨਸੇਫ, ਜਿਹਨਾਂ ਨੂੰ ਪਤਾ ਵੀ ਸਾਡੀ ਬਿਲਡਿੰਗ ਇੱਦਾਂ ਦੀ ਹੈ, ਉਹਨਾਂ ਨੂੰ ਆਪਣੇ ਆਪ ਚਾਹੀਦਾ ਵੀ ਜੇ ਆਪਣਾ ਵੀ ਢਾਹ ਲਿਆ ਜਾਂ ਉਹਨਾਂ ਨੂੰ ਆਪਣੇ
ਆ ਇਹ ਜਿਹੜੀ ਬਿਲਡਿੰਗ ਡਿੱਗਣ ਦਾ ਕਾਰਨ ਕੀ ਹੈਗਾ ਇਹਦਾ?
ਬਿਲਡਿੰਗ ਦੇ ਖਸਤਾ ਹਾਲਤ ਚ ਸੀਗੀ ਬਿਲਡਿੰਗ।
ਅੱਛਾ ਜੀ।
ਇਹ ਕਾਫੀ ਯਾਨੀ ਕਿ ਦੇਰ ਤੋਂ, ਯਾਨੀ ਸਾਲਾਂ ਤੋਂ ਹੀ ਕਹਿ ਦੋ।
ਅੱਛਾ ਜੀ।
ਤਰੇੜਾਂ ਆਈਆਂ ਹੋਈਆਂ ਸੀ ਕਾਫੀ ਸਾਲਾਂ ਤੋਂ, ਡਿੱਗਦੀ ਆ ਰਹੀ ਹੈ, ਯਾਨੀ ਕਿ ਪਹਿਲਾਂ ਵੀ ਕਈ ਕਲੀਅਰ ਗਾਰਡਰ ਗਲ ਗਲ ਕੇ ਕਾਫੀ ਡਿੱਗੇ ਆ।
ਮਾਲਕ ਨੂੰ ਕੋਈ ਸੁਨੇਹਾ ਵਗੈਰਾ ਦਿੱਤਾ ਤੁਸੀਂ ਪਹਿਲਾਂ ਵੀ ਕਦੇ?
ਮਾਲਕ ਤਾਂ ਇਹਨਾਂ ਦੇ ਮਰ ਮੁਰ ਗਏ ਆ, ਬਾਹਰ ਹੀ ਗਏ ਆ।
ਅੱਛਾ ਜੀ।
ਮਾਲਕ ਤਾਂ ਹੈ ਹੀ ਨਹੀਂ, ਇੱਕ ਪਾਵਰ ਅਟਾਰਨੀ ਲਈ ਫਿਰਦੇ ਆ। ਇੱਥੇ ਰੋਜ਼ ਝਗੜਾ ਹੁੰਦਾ ਯਾਨੀ ਕਿ।
ਅੱਛਾ ਜੀ।
ਹਰ ਸਾਲ ਝਗੜਾ ਹੁੰਦਾ, ਕੋਈ ਸਟੇ ਲੈ ਲੈਂਦਾ ਆ।
ਅੱਛਾ ਜੀ।
ਜਿਹੜੇ ਕਿਰਾਏਦਾਰ ਆ, ਉਹ ਕਹਿੰਦੇ ਅਸੀਂ ਮਾਲਕ ਆ, ਜਿਹੜੇ ਖੁਦ ਮਾਲਕ ਹੈ ਮੇਨ ਬਾਹਰ ਗਏ, ਉਹ ਮਰ ਮੁਰ ਗਏ, ਉਹਨਾਂ ਦੇ ਚਾਚੇ ਤਾਏ ਦੇ ਪੋਤੇ ਵਗੈਰਾ ਆ।
ਜਿਹੜੀ ਹੁਣ ਆਹ ਛੱਤ ਵਗੈਰਾ ਵੀ
ਕੁਝ ਸਾਲਾਂ 100 100 200 150 ਸਾਲ ਪੁਰਾਣੀ ਬਿਲਡਿੰਗ ਸਮਝੋ।
ਕੋਈ ਨੁਕਸਾਨ ਜਾਨੀ ਵਗੈਰਾ ਤਾਂ ਨਹੀਂ ਹੋਇਆ?
ਨੁਕਸਾਨ ਮੈਂ ਕਿਹਾ ਸਕਿੰਟਾਂ ਦਾ ਫਰਕ ਰਹਿ ਗਿਆ।
ਅੱਛਾ ਜੀ।
ਹਾਂਜੀ, ਨੁਕਸਾਨ ਤਾਂ ਇੰਨਾ ਹੋਣਾ ਸੀ, ਦੋ ਬੰਦੇ ਥੱਲੇ ਆ ਜਾਣੇ ਸੀ ਕਿਉਂਕਿ ਥੱਲੇ ਕੰਮ ਕਰਦੇ ਆ, ਨਾਲ ਦੇ ਗੁਆਂਢੀ ਆ, ਉਹ ਸ਼ੋਪ ਕਰਦੇ ਆ।
ਅੱਛਾ। ਅੱਛਾ ਜੀ।
ਤੇ ਆ ਜਿਹੜੇ ਭਾਰੇ ਜਿਹੇ ਸਿਰ ਦੇ ਆ, ਉਹ ਅੰਦਰ ਗੁੜੀਆਂ ਨੇ ਬੁਲਾਇਆ ਸੀ ਕਿ ਖਾਣਾ ਖਾ ਲਓ। ਹਲੇ 25 ਕੁ ਸਕਿੰਟ ਹੋਏ ਸੀ, 20 25 ਸਕਿੰਟ ਉੱਠ ਕੇ ਗਏ ਸੀ ਹਲੇ।
ਅੱਛਾ ਜੀ।
ਦੇਖੋ ਆ ਬਾਹਰ ਸ਼ੋਪ ਲੱਗੀ, ਉਹਨਾਂ ਦੇ ਉੱਤੇ ਛੱਤ ਡਿੱਗਣੀ ਸੀ ਔਰ ਸਿਰ ਪਾੜ ਜਾਣਾ ਸੀ ਮੇਰੇ ਖਿਆਲ ਉਹ ਕੋਮਾ 'ਚ ਹੀ ਜਾਣ ਦੀ ਉਹਨਾਂ ਦਾ ਜਾਣੀ ਕਿ ਹਾਲਾਤ।
ਹਾਂਜੀ। ਸ਼ੈੱਡ ਵਗੈਰਾ ਸਾਰੀ ਟੁੱਟ ਕੇ ਡਿੱਗ ਪਏ ਹਨ।
ਹਾਂਜੀ, ਸ਼ੈੱਡ ਉਹਨਾਂ ਦੇ ਸਿਰ ਤੇ ਡਿੱਗਣੀ, ਦੇਖੋ ਕੀ ਹਾਲ ਹੋਣਾ ਸੀ, ਚਿੰਪਰ ਨਿਕਲ ਜਾਣਾ ਸੀ ਉੱਪਰ ਇਸ ਤਰ੍ਹਾਂ ਕਿ ਮੈਂ ਕੋਲ ਖੜਾ ਸੀ, ਮੇਰੀ ਇਹ ਦੁਕਾਨ ਨਾਲ ਦੀ ਹੈ ਜੀ, ਉਹਨਾਂ ਦੇ ਚਾਚੇ ਤਾਇਆ ਦੀ ਆ, ਜਿਹੜੇ ਮੇਰੇ ਆ ਚਾਚੇ ਤਾਏ ਆ, ਮੈਂ ਉਹਨਾਂ ਦੇ ਨਾਲ ਦਾ।
ਹਾਂਜੀ। ਹਾਂਜੀ।
ਤੇ ਮੈਨੂੰ ਇੱਦਾਂ ਖੜਾਕਾ ਸੁਣਿਆ, ਮੈਂ ਇੱਕਦਮ ਕਿ ਡਰ ਗਿਆ, ਇੰਨਾ ਖੜਾਕਾ ਕਿੱਥੋਂ ਹੋਇਆ ਇਹ?
ਅੱਛਾ ਜੀ।
ਖਾੜ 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 5-7 ਮਿੰਟ ਖੜਕਾ ਹੁੰਦਾ ਰਿਹਾ, ਖਾੜ ਖਾੜ ਖਾੜ।
ਇਹ ਇੱਦਾਂ ਹੀ ਸਿੱਧੇ ਹੀ ਡਿੱਗ ਪਈ ਜਾਂ ਕੋਈ ਉੱਪਰ ਚੜਿਆ ਵਗੈਰਾ ਸੀ?
ਕੋਈ ਨਹੀਂ ਚੜਿਆ, ਇੱਦਾਂ ਹੀ ਗਿਰ ਗਈ। ਪਿੱਛੇ ਇੱਕ ਬਿਊਟੀ ਪਾਰਲਰ ਆ ਅੰਦਰ, ਅੰਦਰ ਮੈਡਮ ਅੰਦਰ ਹੀ ਆ, ਉਹ ਅੰਦਰਲਾ ਪਾਸਾ ਬਚਿਆ ਏ ਤੇ ਬਾਹਰੋਂ ਬਾਦਰੇ ਬੂਦਰੇ ਜੋ ਵੀ ਆ, ਬਾਹਰਲੀ ਬਿਲਡਿੰਗ ਸਾਰੀ ਗਿਰੀ ਆ।
ਅੱਛਾ। ਅੱਛਾ ਜੀ। ਹੁਣ ਪੁਲਿਸ ਵਗੈਰਾ ਵੀ ਪਹੁੰਚੀ ਹੈ?
ਪੁਲਿਸ ਵਗੈਰਾ ਤਾਂ ਬਾਅਦ ਚ ਪਹੁੰਚੀ ਏ, ਜਿਹੜੇ ਪੀਸੀਆਰ ਵਗੈਰਾ ਘੁੰਮਦੇ ਆ ਉਹੀ ਆ, ਤੇ ਬਾਕੀ ਤਾਂ ਪੱਤਰਕਾਰ ਵਗੈਰਾ ਆਏ ਆ ਤੇ ਉਹ ਸਾਰੇ ਮੁਆਇਨਾ ਦੇਖ ਰਹੇ ਆ ਕਿ।
ਅੱਛਾ ਜੀ।
ਔਰ ਜਾਨੀ ਮਾਲ ਦਾ ਨਿਸ਼ਾਨ, ਇੱਕ ਮੋਟਰਸਾਈਕਲ ਵਾਲਾ ਥੱਲੇ ਆ ਗਿਆ, ਉਹ ਹੁਣ ਉਹਦੇ ਸੱਟਾਂ ਵਗੈਰਾ ਲੱਗੀਆਂ, ਮੋਟਰਸਾਈਕਲ ਵੀ ਉਹਦਾ ਟੁੱਟ ਗਿਆ ਤੇ ਉਹ ਹੁਣ ਚਲਾ ਗਿਆ ਵਿਚਾਰਾ।
ਅੱਛਾ ਅੱਛਾ। ਅੱਛਾ ਜੀ। ਠੀਕ।
ਕਹਿੰਦਾ ਵੀ ਮੈਂ ਤਾਂ ਹੁਣ ਕੰਮ ਕਿਤੇ ਜਾਣਾ ਹੋਣਾ, ਕਹਿੰਦਾ ਬਚਾਅ ਹੋ ਗਿਆ, ਸ਼ੁਕਰ ਕਰੋ ਪਰਮਾਤਮਾ ਦਾ, ਹੁਣ ਮੈਂ ਇੱਥੇ ਕਰਨਾ। ਉਹ ਆਪਣੀਆਂ ਸੱਟਾਂ ਸੁੱਟਾਂ ਦੇਖਦੇ ਹੋਏ ਚਲਾ ਗਿਆ ਇਲਾਜ ਕਰਾ ਤੇ ਨਿਕਲ ਗਿਆ ਉਹ ਇੱਥੋਂ।
ਠੀਕ।
ਤੇ ਉਹਦੇ ਨਾਲ ਲੇਡੀ ਸੀ ਇੱਕ, ਉਹ ਕਹਿੰਦੇ ਸ਼ੁਕਰ ਕਰੋ ਪਰਮਾਤਮਾ ਦਾ ਜੀ, ਜਾਨੀ ਮਾਲ ਬਚ ਗਈ ਸੀ, ਇੱਥੇ ਹੀ ਖੜੇ ਸੀ। ਤੇ ਉਹ ਜਿਹੜਾ ਇੱਥੇ ਰੇਹੜੀ ਰੂੜੀ ਲਗਾਉਂਦਾ ਮੁੰਡਾ, ਉਹਨੂੰ ਪਹਿਲੇ 2 ਦਿਨ ਪਹਿਲਾਂ ਦਿਖਾਇਆ ਸੀ ਵੀ ਇੱਧਰ ਆ ਕੇ ਦੇਖ ਲੈ, ਦੇਖ ਕੀ ਤਰੇੜਾਂ ਆਈਆਂ, ਤੂੰ ਬਚ ਕੇ ਰਹੀਂ। ਉਹ ਕਹਿੰਦਾ ਮੈਂ ਉੱਪਰ ਕਿਰਾਏਦਾਰਨੀ ਨੂੰ ਕਿਹਾ ਹੋਇਆ ਕਿ ਇਹਦੀ ਰਿਪੇਅਰ ਕਰਾ ਦਿਓ, ਫੋਨ ਕੀਤਾ।
ਹਾਂ। ਠੀਕ।
ਲੇਕਿਨ ਉਹ 2 ਦਿਨ ਨਹੀਂ ਹਲੇ ਹੋਏ ਸੀਗੇ, ਆ ਤੀਸਰੇ ਦਿਨ ਆਹ ਹਾਦਸਾ ਹੋ ਗਿਆ, ਰਾਤੀ ਮੀਂਹ ਪੈਣ ਦੇ ਨਾਲ ਕਾਫੀ ਉਹ ਆਹ ਦਰਖਤ ਵੀ ਬੋਰਡ ਉੱਪਰੋਂ ਹੀ ਆਇਆ।
ਮੀਂਹ, ਜਿਹੜੇ ਮੀਂਹ ਦੇ ਦਿਨ ਚੱਲਦੇ ਪਏ। ਠੀਕ ਆ।
ਠੀਕ ਹੈ, ਮੀਂਹ ਦੇ ਦਿਨ ਚੱਲਦੇ ਪਏ ਆ, ਇਹ ਹਾਦਸਾ ਹੋ ਗਿਆ। ਔਰ ਉਹਦੀ ਸੀ ਜਾਨ ਕਿੱਦਾਂ ਬਚੀ ਆ, ਉਹ ਬਾਹਰ ਖੜਾ ਸੀ ਉੱਥੇ ਰੱਖੜੀਆਂ ਲਗਾ ਕੇ, ਉਹ ਜਾਣੀ ਕਿ ਅੰਦਰ ਨੂੰ ਭੱਜਣ ਦੀ ਬਜਾਏ ਉਹਨੂੰ ਕੋਈ ਸੁੱਝਿਆ ਨਹੀਂ, ਪੌੜੀਆਂ ਦੇ ਵਿੱਚ ਵੜ ਗਿਆ।
ਠੀਕ ਹੈ।
ਪਿੱਛੇ ਪੌੜੀਆਂ ਨਾ ਉੱਪਰ ਜਾਂਦੀਆਂ ਕੋਠੇ ਤੇ, ਹਾਂ ਉਹਦੀ ਜਾਨ ਬਚ ਗਈ।
ਬਚਾਅ ਹੋ ਗਿਆ ਜਾਣੀ ਸਾਰਾ।
ਇਹ ਤਾਂ ਦੇਖ ਲਓ ਉੱਥੇ ਕੀ ਹਾਲ ਹੋਣਾ ਸੀਗਾ, ਉਹਦੀ ਤਾਂ ਹੱਡੀਆਂ ਵੀ ਨਹੀਂ ਲੱਭਣੀਆਂ ਸੀਗੀਆਂ।
ਹਾਂਜੀ।
ਉਹ ਦੇਖੋ ਉਹ ਉੱਥੇ ਖੜਾ ਸੀ।
ਡਿੱਗੀ ਆ, ਉਹਦੇ ਬਾਰੇ ਥੋੜ੍ਹੀ ਜਿਹੀ ਇਨਫੋਰਮੇਸ਼ਨ ਦਿਓ, ਕਿਆ ਗੱਲ ਕਿਆ ਸੀਗੀ?
ਦੇਖੋ ਜੀ, ਮੈਂ ASI Girdhari Lal PCR ਤੋਂ ਆਇਆ। ਮੈਨੂੰ ਮੈਸੇਜ ਮਿਲਿਆ ਸੀ ਵੀ ਬਿਲਡਿੰਗ ਡਿੱਗੀ ਆ ਜਲੇਬੀ ਚੌਂਕ 'ਚ।
ਅੱਛਾ ਜੀ।
ਮੈਂ ਆ ਕੇ ਮੌਕਾ ਦੇਖਿਆ ਜੀ, ਪੱਤਰਕਾਰ ਸਾਹਿਬ ਵੀ ਖੜੇ ਸੀ, ਹੋਰ ਵੀ ਕਾਫੀ ਪਬਲਿਕ ਮੈਨ ਖੜੇ ਸੀਗੇ। ਇਹਨਾਂ ਨੂੰ ਮੈਂ ਪੁੱਛਿਆ ਵੀ ਜਿਹੜਾ ਬੰਦਾ ਮੇਨ ਮਾਲਕ ਹੈ ਨਾ, ਉਹ ਕਹਿੰਦਾ ਵੀ ਇਹਦਾ ਸਟੇ ਲਿਆ ਹੋਇਆ ਲੇਡੀਜ਼ ਨੇ, ਵੀ ਸਟੇ ਲਿਆ ਹੋਇਆ, ਵੀ ਹੁਣ ਉਹ ਜਿਹੜੀ ਉੱਪਰ ਇੱਕ ਦੀਵਾਰ ਖੜੀ ਆ ਦੁਕਾਨਾਂ ਦੇ ਉੱਪਰ, ਉਹ ਦੀਵਾਰ ਵੀ ਡਿੱਗਣ ਦਾ ਖਾਸਾ ਆ, ਵੀ ਉਹ ਦੁਕਾਨ ਉੱਪਰ ਡਿੱਗ ਸਕਦੀ ਹੈ, ਕਿਉਂ ਬਰਸਾਤ ਦਾ ਟਾਈਮ ਆ, ਕੰਧਾਂ ਭਾਰੀਆਂ ਹੋਈਆਂ, ਇੱਟਾਂ ਭਾਰੀਆਂ ਹੋਈਆਂ।
ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ।
ਮੈਂ ਇਸੇ ਸੰਬੰਧ ਵਿੱਚ ਮਾਲਕ ਨੂੰ ਕਿਹਾ ਵੀ ਮੇਰੀ ਤੁਸੀਂ ਲੇਡੀਜ਼ ਨਾਲ ਗੱਲ ਕਰਾਓ, ਜਿਹੜੇ ਲੇਡੀਜ਼ ਆ।
ਜੀ।
ਮੈਂ ਉਹਨਾਂ ਨੂੰ ਕਿਹਾ, ਭੈਣ ਜੀ, ਵੀ ਤੁਸੀਂ ਮੌਕੇ ਤੇ ਆਓ, ਵੀ ਜਿਹੜਾ ਮਤਲਬ ਤੁਸੀਂ ਸਟੇ ਲਿਆ ਹੋਇਆ ਵੀ ਇੱਥੇ ਚਲੋ ਬਿਲਡਿੰਗ ਮੂਹਰੇ ਡਿੱਗੀ ਆ, ਹੁਣ ਬਚਾਅ ਹੋ ਗਿਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਜੀ।
ਵੀ ਜਿਹੜੀ ਉੱਪਰ ਦੀਵਾਰ ਆ ਵੀ ਉਹ ਡਿੱਗ ਸਕਦੀ ਨਾਲ ਦੀ ਦੁਕਾਨ ਉੱਪਰ, ਅਗਰ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ, ਮੰਨ ਲਓ ਦੁਕਾਨ ਦੇ ਅੰਦਰ ਬੰਦਾ ਉੱਪਰੋਂ ਡਿੱਗ ਪਈ। ਮੈਂ ਕਿਹਾ ਵੀ ਤੁਹਾਡੇ ਤੇ ਸਾਰੀ ਕਾਰਵਾਈ ਹੋਣੀ ਆ, ਤੁਸੀਂ ਮੌਕੇ ਤੇ ਪਹੁੰਚੋ। ਇੱਥੇ ਪਬਲਿਕ ਮੈਨ ਵੀ ਖੜੇ, ਐਮਸੀ ਸਾਹਿਬ ਵੀ ਖੜੇ ਆ, ਪੱਤਰਕਾਰ ਸਾਹਿਬ ਵੀ ਖੜੇ ਆ, ਵੀ ਤੁਸੀਂ ਮੌਕੇ ਤੇ ਆਓ, ਆ ਕੇ ਮੇਰੇ ਨਾਲ ਗੱਲ ਕਰੋ, ਆਪਣੀ ਲੇਬਰ ਮੰਗਾਓ, ਮਿਸਤਰੀ ਮੰਗਾ ਕੇ ਜਿਹੜੀ ਕੰਧ ਆ ਉੱਪਰ ਉਹਦਾ ਮਟੀਰੀਅਲ ਲਾਓ ਉਹ, ਤਾਂ ਕਿ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।
ਜਿਹੜਾ ਹੁਣ ਨੁਕਸਾਨ ਹੋਇਆ ਉਹ ਭਰਪਾਈ ਕਰ।
ਹੁਣ ਜਿਹੜਾ ਨੁਕਸਾਨ ਹੋਇਆ, ਹੁਣ ਇਦਾਂ ਵੀ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਬਿਲਡਿੰਗ ਮੂਹਰੇ ਜਿਹੜੀ ਜਿੱਦਾਂ ਪੁਰਾਣੇ ਗਾਡਰ ਸੀਗੇ, ਗਲੇ ਹੋਏ ਸੀਗੇ, ਉਹ ਡਿੱਗ ਪਏ, ਥੱਲੇ ਡਿੱਗ, ਉੱਦਾਂ ਬਚਾਅ ਹੋ ਗਿਆ, ਜਾਨੀ ਮਾਲੀ ਤੋਂ ਜਾਨ ਦਾ ਨਹੀਂ ਹੋਇਆ। ਤੇ ਜਿਹੜਾ ਬਾਕੀ ਨੁਕਸਾਨ ਹੋਇਆ ਉਹ ਹੁਣ ਬਾਲਾਤਰ ਅਫਸਰਾਂ ਦੇ ਨੋਟਿਸ ਵਿੱਚ ਲਿਆਵਾਂਗੇ।
ਠੀਕ ਹੈ।
ਤੇ ਐਮਸੀ ਸਾਹਿਬ ਵੀ ਖੜੇ ਸੀਗੇ।
ਠੀਕ ਹੈ।
ਤੇ ਉਹ ਜੋ ਵੀ ਹੋਊਗੀ ਉਹਦੀ ਭਰਪਾਈ ਕਰਾਈ ਜਾਊਗੀ, ਜਿੱਦਾਂ ਵੀ ਹੋਇਆ ਮਾਲਕ ਨੂੰ ਕਵਾਂਗੇ ਚਾਹੇ ਜਿਹਨੇ ਸਟੇ ਲਿਆ ਉਹ ਕਰਾਉਣਗੇ, ਉਹਨਾਂ ਦਾ ਹੱਕ ਬਣਦਾ ਵੀ ਉਹ ਸਟੇ ਲਾ ਕੇ ਬੈਠੇ ਆ।
ਠੀਕ ਹੈ। ਠੀਕ। ਠੀਕ।
ਪਰ ਮੈਂ ਉਹਨਾਂ ਨੂੰ ਕਿਹਾ ਵੀ ਮੇਰੇ ਕੋਲ ਪਹੁੰਚ ਕੇ ਇੱਥੇ ਮੇਰੇ ਨਾਲ ਗੱਲ ਕਰੋ ਵੀ ਇਹ ਮਿਸਤਰੀ ਲਾ ਕੇ ਲੇਬਰ ਲਾ ਕੇ ਲਹਾਏ ਜਾਣ ਤਾਂ ਜੋ ਕੋਈ ਨੁਕਸਾਨ ਨਾ ਹੋਰ ਹੋ ਜਾਵੇ। ਇਹ ਜਿਹੜੀਆਂ ਜੋ ਕੁਝ ਵੀ ਮੈਂ ਕਿਹਾ, ਮੈਂ ਬਾਲਾਤਰ ਅਫਸਰਾਂ ਦੇ ਨੋਟਿਸ ਵਿੱਚ ਲਿਆ ਦੇਣੀਆਂ ਗੱਲਾਂ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਜੈ।